ਇਹ ਆਦਿ ਕਾਲ ਤੋਂ ਲੈ ਕੇ ਰਿਹਾ। ਮਨੁੱਖ ਦੁੱਖਾਂ ਤੋਂ ਛੁਟਕਾਰਾ ਪਾਉਣ ਦੇ ਲਈ, ਸੁੱਖ ਦੀ ਜ਼ਿੰਦਗੀ ਜਿਉਣ ਦੇ ਲਈ ਦੌੜ ਭੱਜ ਕਰ ਰਿਹਾ ਹੈ। ਸਾਰੀ ਦੁਨੀਆ ਇਹ ਕੰਮ ਕਰ ਰਹੀ ਹੈ। ਔਰ ਦੂਰ ਨਾ ਜਾਓ, ਮੈਂ ਇੱਕ ਵਿਦਵਾਨ ਪੁਰਖ ਦੇ ਲਿਖੇ ਬੋਲ ਪੜ੍ਹਦਾ ਸਾਂ। ਉਹ ਕਹਿੰਦਾ, ਭਾਵੇਂ ਡਾਕਟਰ ਆਪਣੀ ਦੁਕਾਨ 'ਚ ਬੈਠਾ, ਦੁੱਖ ਤੋਂ ਛੁਟਕਾਰਾ ਉਹ ਵੀ ਚਾਹੁੰਦਾ ਹੈ, ਭਾਵੇਂ ਕੋਈ ਵਕੀਲ ਹੈ, ਭਾਵੇਂ ਕੋਈ ਟੀਚਰ ਹੈ, ਭਾਵੇਂ ਕੋਈ ਧਾਰਮਿਕ ਬੰਦਾ ਹੈ, ਭਾਵੇਂ ਕੋਈ ਰਾਜਨੀਤਿਕ ਬੰਦਾ ਹੈ, ਭਾਵੇਂ ਕੋਈ ਕਿਰਤਕਾਰ, ਖੇਤੀ, ਦੁਕਾਨਦਾਰੀ, ਵਪਾਰ ਕਰਨ ਵਾਲਾ ਹੈ, ਹਰ ਬੰਦੇ ਦੀ ਦੌੜ ਇੱਕ ਕੰਮ ਵਾਸਤੇ ਆ। ਉਹ ਕਿਹੜੇ ਵਾਸਤੇ? ਮੇਰੇ ਜੀਵਨ ਵਿੱਚੋਂ ਦੁੱਖ ਨਿਕਲ ਜਾਏ ਔਰ ਮੇਰੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਏ। ਤੇ ਇਹਦੀ ਬਦੌਲਤ ਬੰਦਾ ਦੌੜ ਭੱਜ ਕਰਦਾ ਹੈ, ਆਪੋ ਆਪਣੇ ਮਨ ਨੂੰ ਸ਼ਸਤਰ ਚੁੱਕ ਕੇ ਦੌੜ ਰਿਹਾ, ਆਪੋ ਆਪਣੀ ਵਾਹ ਲਾ ਰਿਹਾ। ਤੇ ਫਿਰ ਇਹਦੀ ਖਾਤਰ ਬੰਦਾ ਕਈ ਵਾਰੀ ਕੁਰਾਹੇ ਵੀ ਪੈ ਜਾਂਦਾ, ਭੁਲੇਖੇ ਵਿੱਚ ਪੈ ਕੇ ਇਹੋ ਜਿਹੀਆਂ ਥਾਵਾਂ ਤੇ ਮੱਥੇ ਟੇਕਦਾ, ਕਦੀ ਜਾ ਕੇ ਆਪਣਾ ਧਨ ਪੂੰਜੀ ਲੁਟਾਉਂਦਾ ਵੀ ਮੈਨੂੰ ਇੱਥੋਂ ਸ਼ਾਇਦ ਸੁੱਖ ਮਿਲ ਜਾਏ। ਜੀਵਨ ਦਾ ਕੀਮਤੀ ਸਮਾਂ ਇਹੋ ਜਿਹੀ ਜਗ੍ਹਾ ਚਲੇ ਜਾਂਦਾ ਵੀ ਸ਼ਾਇਦ ਸੁੱਖ ਮਿਲ ਜਾਏ। ਸਤਿਗੁਰੂ ਕਹਿਣ ਲੱਗੇ, ਨਹੀਂ, ਸੁੱਖ ਜੇ ਤੂੰ ਚਾਹੁੰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਕਹਿਣਗੇ ਵੀ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਜੇ ਤੂੰ ਸਦੀਵੀ ਸੁੱਖ ਚਾਹੁੰਦਾ ਤੇ ਫਿਰ ਤੂੰ ਗੁਰੂ ਦੀ, ਪਰਮਾਤਮਾ ਦੀ ਸ਼ਰਨ ਵਿੱਚ ਆ। ਸ਼ਰਨ ਵਿੱਚ ਆਇਆ ਕੀ ਮਿਲੇਗਾ? ਸਾਹਿਬ ਕਹਿਣਗੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਗੁਰੂ ਦੀ ਸ਼ਰਨ ਆਉਣ ਦੇ ਨਾਲ ਮਿਲੈ ਸੂਖ, ਤੈਨੂੰ ਸੁੱਖ ਮਿਲਣਾ, ਨਾਮ ਹਰ ਸੋਭਾ, ਪਰਮੇਸ਼ਵਰ ਦਾ ਨਾਮ, ਹਰੀ ਪਰਮਾਤਮਾ ਦੀ ਸੋਭਾ ਤੇਰੇ ਜੀਵਨ ਵਿੱਚ ਆ ਜਾਏਗੀ। ਔਰ ਅਗਲੀ ਗੱਲ ਵੀ ਚਿੰਤਾ ਲਾਹੇ ਹਮਾਰੀ, ਔਰ ਤੇਰੇ ਜੀਵਨ ਵਿੱਚੋਂ ਚਿੰਤਾ ਦਾ ਰੋਗ ਮਿਟ ਜਾਏਗਾ ਜਦੋਂ ਤੂੰ ਗੁਰੂ ਚਰਨਾਂ ਵਿੱਚ ਆਏਗਾ।